ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਐਸਐਸਐਫ ਨਾਮ ਦੀ ਜਿਹੜੀ ਗੱਡੀਆਂ ਨੇ ਰੋਡਾਂ ਦੇ ਉੱਪਰ ਅਸੀਂ ਖੜਾਈਆਂ ਹੋਈਆਂ ਨੇ। ਜੇ ਗੱਲ ਕਰੀਏ ਇੱਥੇ ਬੜੌਦੀ ਟੋਲ ਪਲਾਜ਼ਾ, ਉੱਥੇ ਵੀ ਐਸਐਸਐਫ ਦੀ ਗੱਡੀ ਜਿਹੜੀ ਖੜੀ ਹੈ ਪ੍ਰਸ਼ਾਸਨ ਦੀ, ਪਰ ਹਜੇ ਤੱਕ ਉਹ ਵੀ ਕਿਉਂ ਨਹੀਂ ਪਹੁੰਚੀ? ਕਿਉਂਕਿ ਬਿਲਕੁਲ ਸੱਤ ਅੱਠ ਕਿਲੋਮੀਟਰ ਦੀ ਦੂਰੀ ਦੇ ਨਜ਼ਦੀਕ ਨੇ। ਤੇ ਗੱਲ ਕਰੀਏ
ਪੰਜ ਮਿੰਟ ਦੇ ਵਿੱਚ ਪਹੁੰਚਣੇ ਵਾਲੀ ਪੁਲਿਸ ਆਪ ਹੁਣ ਆ ਰਹੀ ਆ, ਜੋ ਬੰਦਿਆਂ ਦੀ ਪੇਸ਼ੈਂਟ ਵਗੈਰਾ।
ਭਾਈ ਸਹੀ ਗੱਲ ਜੀ ਭਾਈ,
ਕਦੀ ਉਹ
ਹਾਂਜੀ, ਅੱਧੇ ਘੰਟੇ ਤੋਂ ਉੱਪਰ ਹੋ ਗਿਆ ਜੀ ਫੋਨ ਕਰੇ ਨੂੰ।
ਅੱਧੇ ਘੰਟੇ ਤੋਂ ਉੱਪਰ ਹੋ ਗਿਆ।
ਹਾਂਜੀ, ਐਂਬੂਲੈਂਸ ਨੂੰ ਕਹਿ ਰਹੇ ਜੀ ਖੈੜ ਤੇ ਆ ਰਹੀ ਹੈ, ਹੁਣ ਤੱਕ ਪਹੁੰਚੀ ਨਹੀਂ।
ਠੀਕ ਹਾਂ ਬਾਈ, ਲੱਗ ਉਹਦੇ ਵਿੱਚ ਵੱਜੀ ਹੈ।
ਰੋਡ ਵਾਲਿਆਂ ਨੇ ਉਹਦੇ ਵਿੱਚ ਗੱਡੀ ਵੱਜੀ ਹੈ ਜੀ। ਹਾਂਜੀ, ਫਿਰ ਗੱਡੀ ਦੀ ਸਾਈਡ ਇੱਕ ਸਾਈਡ ਪੱਟ ਹੋ ਗਈ ਉਹਦੀ ਵੀ ਸਾਰੀ, ਉਹ ਫਿਰ ਗੱਡੀ ਭਜਾ ਲੈ ਗਿਆ ਜੀ।
ਠੀਕ ਹੈ। ਗੱਡੀ ਕਿਹੜੀ ਸੀ, ਕੋਈ ਅੰਦਾਜ਼ਾ?
ਗੱਡੀ ਐਕਸ ਯੂ ਵੀ ਤੇ ਜੀ।
ਅੱਛਾ, ਐਕਸਯੂਵੀ ਗੱਡੀ ਸੀਗੀ।
ਹਾਂਜੀ।
ਠੀਕ ਹੈ। ਕਹਿੰਦੇ ਖਰੜ ਤੋਂ ਕੁਰਾਲੀ ਮੇਨ ਹਾਈਵੇ ਦੇ ਉੱਪਰ ਖੜੇ ਆ, ਜਿੱਥੇ ਕਿ ਪ੍ਰਭ ਆਸਰਾ ਦੇ ਬਿਲਕੁਲ ਨਜ਼ਦੀਕ ਤੇ ਪਟਿਆਲੇ ਦੇ ਜਿਹੜਾ ਇਹ ਪੁਲ ਬਣ ਰਿਹਾ, ਜਿਹੜਾ ਨਵਾਂ ਹਾਈਵੇ ਪੁਲ ਉੱਪਰ ਬ੍ਰਿਜ ਬਣ ਰਿਹਾ, ਇਹਦੇ ਬਿਲਕੁਲ ਨਜ਼ਦੀਕ ਕਹਿੰਦੇ ਜੀ ਕਿ ਐਕਸੀਡੈਂਟ ਹੋਇਆ। ਕਹਿੰਦੇ ਜੀ ਕੋਈ ਵੀ ਗੱਡੀ ਵਗੈਰਾ ਚਲਾਉਣੀ ਹੁੰਦੀ ਤਾਂ ਹੌਲੀ ਚਲਾਇਆ ਕਰੋ। ਬਾਈ ਹੋਣੀ ਕਹਿੰਦੇ ਕਿ ਗੱਡੀ ਲੰਘੀ ਹੈ ਬੜੀ ਤੇਜ਼ ਰਫ਼ਤਾਰ ਦੇ ਵਿੱਚ ਤੇ ਦੋ ਬਜ਼ੁਰਗ ਜੋ ਦੋ ਬਜ਼ੁਰਗ ਜੋੜੇ ਮੋਟਰਸਾਈਕਲ ਦੇ ਉੱਪਰ ਜਾ ਰਹੇ ਸੀਗੇ ਤੇ ਉਹਨਾਂ ਨੂੰ ਸਾਈਡ ਮਾਰਨ ਤੋਂ ਬਾਅਦ, ਮਤਲਬ ਕਿ ਫੇਟ ਮਾਰਨ ਤੋਂ ਬਾਅਦ ਇੱਕ ਦੀ ਮੌਕੇ ਤੇ ਡੈਥ ਹੋ ਚੁੱਕੀ ਹੈ ਤੇ ਇੱਕ ਨੂੰ ਹੁਣ ਪਤਾ ਨਹੀਂ ਪ੍ਰਭ ਆਸਰੇ ਹਸਪੀਟਲ ਦੇ ਵਿੱਚ ਜਾਂ ਸਰਕਾਰੀ ਹਸਪੀਟਲ ਦੇ ਵਿੱਚ ਕੁਰਾਲੀ ਜੋ ਕਿ ਲਿਜਾਇਆ ਗਿਆ, ਜੋ ਕਿ ਇੱਥੋਂ ਦੇ ਮਤਲਬ ਕਿ ਨਜ਼ਦੀਕ ਹੈ। ਤੇ ਤਸਵੀਰਾਂ ਨੇ ਲੋਕਲ ਤਸਵੀਰਾਂ ਤੁਹਾਨੂੰ ਦਿਖਾਉਣਾ ਚਾਹੂੰਗੇ, ਕਿਉਂਕਿ ਕੁਰਾਲੀ ਖਰੜ ਰੋਡ ਦੀਆਂ ਤਸਵੀਰਾਂ ਨੇ। ਬਾਈ ਕਿਵੇਂ ਪਤਾ ਲੱਗਿਆ ਵੀ ਕੋਈ ਪਤਾ ਪਤਾ ਲੱਗਿਆ ਬਾਈ, ਫੋਨ ਕੋਈ ਗੱਲਬਾਤ ਕੀਤੀ ਹੈ?
ਫੋਨ ਤੇ ਹੁਣ ਫੋਨ ਕਰਿਆ ਜੀ ਆ ਕਿਸੇ ਨੂੰ, ਇਹਨਾਂ ਦੇ ਰਿਸ਼ਤੇਦਾਰ ਨੂੰ ਜੀ। ਇਹ ਕਹਿੰਦੇ ਵੀ ਸਾਡੇ ਡੈਡੀ ਦਾ ਨੰਬਰ ਲਿਆ ਪਿਆ ਹੋਣਾ ਇਹਨਾਂ ਨੇ, ਵੀ ਉਹਨਾਂ ਦੀ ਤਾਂ ਦੋ ਸਾਲ ਹੋ ਗਏ ਡੈਥ ਹੋਈ ਨੂੰ।
ਹਾਂਜੀ, ਠੀਕ ਹੈ।
ਹਾਂਜੀ, ਵੀ ਹੁਣ ਸਾਡੇ ਕੋਲ ਹੈ ਨਹੀਂ ਪਤਾ, ਵੀ ਪਤਾ ਹੈ ਬੰਦਾ ਵੀ ਸਾਨੂੰ ਡੈਡੀ ਨੂੰ ਜਾਣਦਾ ਹੁਣ, ਸਾਨੂੰ ਨਹੀਂ ਜਾਣਦਾ।
ਉਹ ਪਤਾ ਲੱਗ ਰਿਹਾ ਵੀ ਕਿਹੜੇ ਪਿੰਡ ਦੇ ਨੇ, ਕਿੱਥੋਂ ਦੇ ਨੇ?
ਇਹ ਪਿੰਡ ਜੀ ਤੁਹਾਨੂੰ ਇੱਕ ਮਿੰਟ ਜੀ, ਉਹਨਾਂ ਦਾ ਪਿੰਡ ਸਲੇਮਪੁਰ ਤੇ ਦੱਸ ਰਹੇ ਜੀ।
ਕਿਹੜਾ ਪਿੰਡ ਹੈ ਬਾਈ?
ਸਲੇਮਪੁਰ ਜੀ।
ਅੱਛਾ, ਸਲੇਮਪੁਰ ਦੇ।
ਹਾਂਜੀ ਹਾਂਜੀ ਹਾਂਜੀ।
ਕੋਈ ਇਹ ਆਧਾਰ ਕਾਰਡ ਹੈ, ਕੀ ਚੀਜ਼ ਹੈ? ਅੱਛਾ, ਆਯੁਸ਼ਮਾਨ ਕਾਰਡ ਹੈ।
ਆਯੁਸ਼ਮਾਨ ਕਾਰਡ ਹੈ ਜੀ ਇਹਨਾਂ ਦਾ।
ਆਯੁਸ਼ਮਾਨ ਕਾਰਡ ਹੈ।
ਹਾਂਜੀ ਹਾਂਜੀ। ਇਹ
ਕੋਈ ਮਤਲਬ ਕਿ ਪ੍ਰੋਪਰ ਐਡਰੈਸ ਤਾਂ ਨਹੀਂ ਪਤਾ ਲੱਗ ਰਿਹਾ, ਕਿਉਂਕਿ
ਐਡਰੈਸ ਤਾਂ ਜੀ ਹੁਣ ਜਿਹੜਾ ਬੰਦਾ ਲੈ ਕੇ ਗਏ ਨਾਲ ਵਾਲਾ ਉਹਦੇ ਕੋਲ ਹੋ ਸਕਦਾ ਜੀ।
ਉਹਦੇ ਪਰ ਹੋ ਸਕਦਾ।
ਹਾਂਜੀ, ਉਹਦੀ ਥੋੜ੍ਹੀ ਠੀਕ ਹੈ ਜੀ।
ਉਹ ਉਹਨਾਂ ਦੀ ਹਾਲਤ ਠੀਕ ਸੀ ਥੋੜੀ ਜਿਹੀ?
ਹਾਂਜੀ, ਉਹ ਤਕਰੀਬਨ ਠੀਕ ਹੈ ਜੀ।
ਠੀਕ ਹੈ। ਕੋਈ ਗੱਡੀ ਨਾਲ ਐਕਸੀਡੈਂਟ ਹੋਇਆ, ਕਾਹਦੇ ਨਾਲ ਹੋਇਆ?
ਹਾਂਜੀ ਹਾਂਜੀ, ਗੱਡੀ ਕੋਲ ਵੱਜ ਕੇ ਗੱਡੀ ਵਾਲਾ ਤਾਂ ਭਜਾ ਕੇ ਲੰਘ ਗਿਆ ਜੀ।
ਠੀਕ ਹੈ।
ਹਾਂਜੀ, ਇਹ ਅਵਤਾਰ ਸਿੰਘ ਹੈ ਜੀ ਕੋਈ।
ਨਾਮ ਕੀ ਇਹਨਾਂ ਦਾ? ਅਵਤਾਰ ਸਿੰਘ ਹੈ।
ਹਾਂਜੀ ਹਾਂਜੀ ਹਾਂ।
ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਕਿਉਂਕਿ ਜੀ ਕੁਰਾਲੀ ਖਰੜ ਹਾਈਵੇ ਦੇ ਉੱਪਰ ਖੜੇ ਆ। ਬਾਈ ਹੁਣੀ ਕਹਿੰਦੇ ਅਵਤਾਰ ਸਿੰਘ ਨਾਮ ਹੈ, ਉੱਨੀ ਸੌ ਅਠਾਹਠ ਦਾ ਡੇਟ ਆਫ ਬਰਥ ਹੈ ਤੇ ਸਲੇਮਪੁਰ ਕਲਾ। ਹੁਣ ਇਹ ਨਹੀਂ ਪਤਾ ਕਿ ਕਿਹੜਾ ਸਲੇਮਪੁਰ ਆ, ਕਿਉਂਕਿ ਕੁਰਾਲੀ ਦੇ ਲਾਗੇ ਵੀ ਸਲੇਮਪੁਰ ਦੋ ਤਿੰਨ ਪੈਂਦੇ ਨੇ, ਬਾਕੀ ਚਮਕੌਰ ਸਾਹਿਬ ਏਰੀਏ ਦੇ ਵਿੱਚ ਵੀ ਪੈਂਦੇ ਨੇ, ਹੋਰ ਵੀ ਕਈ ਪਿੰਡਾਂ ਦੇ ਵਿੱਚ ਪੈਂਦੇ ਨੇ। ਤੇ ਬਾਈ ਹੁਣੀ ਕੰਟੈਕਟ ਕਰ ਰਹੇ ਫੋਨ, ਬਾਈ ਇਹਨਾਂ ਦੇ ਫੋਨ ਹੈ ਬਜ਼ੁਰਗ ਦਾ ਹੀ,
ਹਾਂਜੀ ਹਾਂਜੀ, ਇਹਨਾਂ ਨੇ ਪਰਚੀ ਨਿਕਲੀ ਜੀ ਕੋਲ ਤੇ ਇਹਨਾਂ ਦੇ, ਇਹ ਕੰਟੈਕਟ ਕਰਕੇ ਦੇਖੇ ਜੀ ਇਹਨਾਂ।
ਉਹ ਕੋਈ ਕੋਈ ਫੋਨ 'ਚ ਨਹੀਂ ਕੰਟੈਕਟ ਲੱਭ ਰਹੇ, ਜੇ ਪਤਾ ਕਰਕੇ ਦੇਖੀਏ।
ਨਹੀਂ, ਫੋਨ 'ਚ ਹੈ ਨਹੀਂ ਜੀ, ਫੋਨ ਇਹਨਾਂ ਕੋਲ ਹੈ ਨਹੀਂ ਜੀ, ਫੋਨ ਕੁਛ ਨਹੀਂ ਇਹਨਾਂ ਕੋਲ ਜੀ।
ਠੀਕ ਹੈ,
ਉਹ ਜਿਹੜਾ ਨਾਲ ਵਾਲਾ ਬੰਦਾ ਉਹਦੇ।
ਤਾਂ ਜੇ ਘਰ ਤੱਕ ਵੀ ਪਤਾ ਲੱਗ ਸਕੇ ਬਸ, ਵੀ ਪਤਾ ਲੱਗ ਸਕੇ ਬਸ।
ਹਾਂ, ਕੋਈ ਘਰਦਿਆਂ ਨੂੰ ਪਤਾ ਲੱਗ ਸਕੇ, ਤਾਂ ਹੀ ਇਹ ਸਾਰੇ ਜਿੰਨੇ ਵਿਅਕਤੀ ਤੇ ਇਕੱਠੇ ਹੋਏ ਬਾਈ, ਹਨਾ।
ਹਾਂਜੀ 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 ਹਾਂ।
ਸਲੇਮਪੁਰ ਸਲੇਮਪੁਰ ਕਲਾਂ ਦਾ ਹੀ ਦੱਸਦੇ ਜੀ ਐਡਰੈਸ, ਇਹਦੇ ਪਰ ਆਹੀ ਪਾ ਕਹਿ ਸਕਦੇ ਜੀ।
ਹਾਂ ਬਾਈ, ਐਂਬੂਲੈਂਸ ਨਹੀਂ ਆਈ ਹਜੇ ਤੱਕ ਜੀ?
ਹਾਂਜੀ ਹਾਂਜੀ। ਕੁਛ ਵੀ ਐਂਬੂਲੈਂਸ ਨਹੀਂ ਆਈ, ਕੋਈ ਪੁਲਿਸ ਨਹੀਂ ਆਈ।
ਕਿੰਨੀ ਦੇਰ ਹੋ ਗਈ ਇੱਥੇ ਖੜੇ ਨੂੰ ਜੇ ਗੱਲ ਕਰੀਏ?
ਘੰਟਾ ਹੋ ਗਿਆ ਜੀ ਪੂਰਾ, ਨਾ ਪੁਲਿਸ ਪੁਲਿਸ ਆਈ ਨਾ ਐਂਬੂਲੈਂਸ ਆਈ, ਨਾ ਪ੍ਰਭ ਆਸਰੇ ਵਾਲੀ ਐਂਬੂਲੈਂਸ ਆਈ।
ਨਾ ਐਂਬੂਲੈਂਸ ਆਈ ਹੈ। ਹਾਂ,
ਹਾਂਜੀ, ਅੱਧੇ ਘੰਟੇ ਤੋਂ ਉੱਪਰ ਹੋ ਗਿਆ ਜੀ ਫੋਨ ਕਰੇ ਨੂੰ।
ਅੱਧੇ ਘੰਟੇ ਤੋਂ ਉੱਪਰ ਹੋ ਗਿਆ।
ਹਾਂਜੀ, ਐਂਬੂਲੈਂਸ ਨੂੰ ਕਹਿ ਰਹੇ ਜੀ ਖੈੜ ਤੇ ਆ ਰਹੀ ਹੈ, ਹੁਣ ਤੱਕ ਪਹੁੰਚੀ ਨਹੀਂ।
ਠੀਕ। ਹਾਂ ਬਾਈ, ਲੱਗਦਾ ਸੱਤ ਅੱਠ ਕਿਲੋਮੀਟਰ ਦਾ ਸਫ਼ਰ ਹੈ ਲੱਗਦਾ, ਬਲਕਿ ਸੱਤ ਅੱਠ ਘੰਟੇ ਦਾ ਸਫ਼ਰ ਬਣ ਗਿਆ, ਪਰ ਹਜੇ ਤੱਕ ਨਹੀਂ ਆਈ ਐਂਬੂਲੈਂਸ।
ਹਾਂਜੀ, ਨਹੀਂ ਹੁਣ ਤੱਕ ਨਹੀਂ ਆਈ। ਜਦ ਉਹ ਐਕਸੀਡੈਂਟ ਹੁੰਦੀ ਸਾਰੇ ਫੋਨ ਕਰਤਾ ਤਾ ਜੀ ਐਂਬੂਲੈਂਸ ਨੂੰ।
ਹਾਂ
ਪਹਿਲਾਂ ਤਾਂ ਲਾਈਨ ਵਿਅਸਤ ਚੱਲ ਰਹੀ ਸੀ ਜੀ, ਜਦੋਂ ਕਾਲ ਹੋਈ ਉਹਨਾਂ ਨੂੰ ਉਹ ਕਹਿੰਦੇ ਵੀ ਵੇਟ ਕਰੋ ਵੀ ਅੱਧ- ਅੱਧਾ ਖੈੜ ਤੋਂ ਚੱਲ ਰਹੀ ਹੈ ਜੀ, ਹੁਣ ਤੱਕ ਆਈ ਨਹੀਂ ਜੀ।
ਠੀਕ ਹੈ ਬਾਈ। ਹੂੰ ਠੀਕ ਹੈ, ਮਤਲਬ ਕਿ ਫੋਨ ਕਰ ਰਹੇ ਲਗਾਤਾਰ ਐਂਬੂਲੈਂਸ ਵਾਲੇ, ਪਰ ਰੁਕ ਨਹੀਂ ਰਹੇ।
ਹਾਂਜੀ
ਤੁਸੀਂ ਹੱਥ ਲਾ ਕੇ ਦੇਖਿਆ ਸੀ ਮੌਕੇ ਤੇ ਵੀ ਜਦੋਂ ਉਸ ਟਾਈਮ ਜਿਉਂਦੇ ਸੀ, ਜਦੋਂ ਤੁਸੀਂ ਦੇਖਿਆ?
ਹਾਂਜੀ ਹਾਂਜੀ, ਇਹ ਵੱਜਦੀ ਸਾਰ ਜਦ ਡੈੱਡ ਹੋ ਗਏ ਜੀ ਜਦੋਂ ਐਕਸੀਡੈਂਟ ਹੋਇਆ।
ਅੱਛਾ, ਬਾਜੀ ਸਾਹਿਬ ਜਿਹੜੇ ਡੈਥ ਹੋ ਗਏ।
ਹਾਂਜੀ, ਇਹਨਾਂ ਦੇ ਨਾਲ ਵਾਲੇ ਬੰਦਾ ਠੀਕ ਸੀਗਾ ਜੀ।
ਠੀਕ ਹੈ,
ਹਾਂ ਜੀ, ਇਹ ਵੱਜਦੀ ਸਾਰ ਡੈੱਡ ਹੋ ਗਏ ਤੇ ਜੀ ਇਹ।
ਬਾਜੀ ਸਾਹਿਬ ਡੈਥ ਹੋ ਗਈ, ਡੈਥ ਹੋ ਗਈ ਸੀਗੀ।
ਹਾਂ ਜੀ,
ਠੀਕ ਹੈ। ਸੋ ਇਹ ਰੋਡ ਦੇ ਹਾਲਾਤ ਨੇ। ਰੋਡ ਤੁਹਾਨੂੰ ਪਤਾ ਹੈ ਲੋਕ ਅੰਨ੍ਹੇਵਾਹ ਗੱਡੀਆਂ ਚਲਾਉਂਦੇ ਨੇ, ਕਿਤੇ ਨਾ ਕਿਤੇ ਜਿਹੜੇ ਟੂ ਵੀਲਰ ਦੇ ਉੱਪਰ ਜਿਹੜੇ ਮੋਟਰਸਾਈਕਲ ਸਵਾਰ ਹੁੰਦੇ ਨੇ ਉਹਨਾਂ ਨੂੰ ਦੇਖਦੇ ਨਹੀਂ ਹੈਗੇ। ਇਹੀ ਗਲਤੀ ਮੰਨ ਸਕਦੇ ਵੀ ਗੱਡੀਆਂ ਵਾਲੇ ਅੰਨ੍ਹੇਵਾਹ ਗੱਡੀ ਚਲਾਉਂਦੇ ਨੇ।
ਗੱਡੀ ਵਾਲਾ ਬਹੁਤ ਤੇਜ਼ ਰਫ਼ਤਾਰ ਤਾ ਜੀ, ਇਹਨਾਂ ਦਾ ਉਰੇ ਮੋਟਰਸਾਈਕਲ ਵੱਜਿਆ, ਇਹਨਾਂ ਦਾ ਮੋਟਰਸਾਈਕਲ ਉਹ ਅੱਗੇ ਜਾ ਕੇ ਪੁਲ ਦੇ ਕੋਲ ਰੁਕਿਆ।
ਅੱਛਾ, ਉਹ ਜਿਹੜਾ ਸਪਲੈਂਡਰ ਖੜਾ ਭਾਈ ਖੰਭੇ ਕੋਲ ਆ, ਪਲੈਟੀਨਾ।
ਨਹੀਂ ਜੀ, ਪਲੈਟੀਨਾ ਮੋਟਰਸਾਈਕਲ ਉਹ ਅੱਗੇ ਪੁਲ ਦੇ ਕੋਲ ਖੜਾ ਜੀ, ਉਹ ਦੇਖੋ ਸਾਹਮਣੇ।
ਅੱਛਾ,
ਹਾਂਜੀ, ਇਹਨਾਂ ਦਾ ਮੋਟਰਸਾਈਕਲ ਉਰੇ ਤੇ ਵੱਜ ਕੇ ਉੱਥੇ ਤੱਕ ਚਲੇ ਗਏ ਜੀ, ਇੰਨੀ ਸਪੀਡ ਨਾਲ ਗੱਡੀ ਵੱਜੀ ਹੈ।
ਬਲਕਿ ਚਾਰ ਪੰਜ ਸੌ ਮੀਟਰ ਦੀ ਦੂਰੀ ਤੇ ਵੱਜੇ ਜਾ ਕੇ।
ਗੱਡੀ ਵਾਲਾ ਹੁਣ ਤੱਕ ਰੁਕਿਆ ਨਹੀਂ ਜੀ, ਨਾ ਗੱਡੀ ਵਾਲਾ ਪਤਾ ਲੱਗਿਆ ਕਿੱਥੇ ਦਾ ਜੀ।
ਬਹੁਤ ਜ਼ਿਆਦਾ ਸਪੀਡ ਚੱਲ ਰਹੀਆਂ ਗੱਡੀਆਂ ਵੀ ਬਿਲਕੁਲ ਕੰਟਰੋਲ ਨਹੀਂ ਕਰ।
ਗੱਡੀ ਦਾ ਕੁਝ ਪਤਾ ਲੱਗਿਆ ਬਾਈ, ਕੀ ਨੰਬਰ ਸੀ, ਕੁਝ ਨੋਟ ਕੀਤਾ ਹੋਵੇ?
ਨਹੀਂ ਜੀ, ਗੱਡੀ ਤੇਜ਼ ਹੈ ਬਹੁਤ ਜੀ। ਗੱਡੀ ਪਹਿਲਾਂ ਉਰੇ ਇਹਨਾਂ ਦੇ ਮੋਟਰਸਾਈਕਲ ਵਿੱਚ ਵੱਜੀ ਹੈ ਜੀ, ਫਿਰ ਸਾਹਮਣੇ ਉਹ ਜਿਹੜੇ ਲੋਹੇ ਦੇ ਬੈਰੀਕੇਡ ਖੜੇ ਕਰੇ ਹੋਏ ਜੀ ਇਹਨਾਂ ਨੇ ਰੋਡ ਵਾਲਿਆਂ ਨੇ, ਉਹਦੇ ਵਿੱਚ ਗੱਡੀ ਵੱਜੀ ਹੈ ਜੀ।
ਹਾਂ ਹਾਂਜੀ, ਤੇ ਉਹਦੇ ਵਿੱਚ ਵੱਜੀ ਹੈ।
ਹਾਂਜੀ, ਫਿਰ ਗੱਡੀ ਦੀ ਸਾਈਡ ਇੱਕ ਸਾਈਡ ਪੱਟ ਹੋ ਗਈ ਉਹਦੀ ਵੀ ਸਾਰੀ, ਉਹ ਫਿਰ ਗੱਡੀ ਭਜਾ ਲੈ ਗਿਆ ਜੀ।
ਠੀਕ ਹੈ। ਗੱਡੀ ਕਿਹੜੀ ਸੀ, ਕੋਈ ਅੰਦਾਜ਼ਾ?
ਗੱਡੀ ਐਕਸ ਯੂ ਵੀ ਤੇ ਜੀ।
ਅੱਛਾ, ਐਕਸ ਯੂ ਵੀ ਗੱਡੀ ਸੀਗੀ।
ਹਾਂਜੀ ਹਾਂ
ਠੀਕ ਹੈ। ਤੇ ਬਾਈ ਹੁਣ ਕੋਈ ਪਤਾ ਲੱਗਿਆ, ਕਹਿੰਦੇ ਸਲੇਮਪੁਰ ਕਲਾਂ ਦੇ ਨੇ ਬਜ਼ੁਰਗ, ਕੋਈ?
ਹਾਂਜੀ, ਵਿੱਚੋਂ ਇਹਨਾਂ ਦੇ ਬਟੂਏ ਦੇ ਪਰਸ ਦੇ ਵਿੱਚੋਂ ਜਿਹੜਾ ਪ੍ਰੂਫ ਨਿਕਲਿਆ ਜੀ ਆਯੁਸ਼ਮਾਨ ਕਾਰਡ, ਉਹਦੇ ਪਰ ਲਿਖਿਆ ਵਾ ਜੀ ਅਵਤਾਰ ਸਿੰਘ ਨਾਮ ਹੈ ਜੀ।
ਠੀਕ ਹੈ। ਕੋਈ ਹੋਰ ਪਰਚੀ ਵਗੈਰਾ ਨਿਕਲੀ, ਕੋਈ ਨਾਮ ਵਗੈਰਾ ਹੋਰ ਕਲੀਅਰ ਨਹੀਂ ਹੋ ਰਿਹਾ ਵੀ ਸਲੇਮਪੁਰ ਕਲਾਂ ਕਿੱਥੇ ਦਾ, ਕਿਹੜੇ ਇਲਾਕੇ ਦਾ,
ਹੋਰ ਕੋਈ ਪਰਚੀ ਨਹੀਂ ਜੀ ਨਿਕਲੀ, ਹੋਰ ਕੋਈ। ਹਾਂ ਜੀ, ਨਹੀਂ ਇਹ ਕਲੀਅਰ ਨਹੀਂ ਜੀ ਹੋ ਰਿਹਾ।
ਕਲੀਅਰ ਹੋ ਗਿਆ ਵੀਰ ਜੀ, ਉਹਨਾਂ ਦੇ ਘਰ ਤੇ ਫੋਨ ਆਉਣਾ ਸਲੇਮਪੁਰ ਦਾ ਜੀ ਆ, ਉਹਨਾਂ ਦੇ ਉਹਨਾਂ ਦੇ ਘਰ ਤੇ ਫੋਨ।
ਕਿਹੜੇ ਪਿੰਡ ਦਾ ਜੀ? ਕਿਹੜੇ? ਖਿਜਰਾਬਾਦ ਦੇ ਜੀ?
ਹਾਂਜੀ ਹਾਂਜੀ ਹਾਂਜੀ, ਉਹੀ ਹੈ ਜੀ। ਆਵਾਜ਼ ਨਹੀਂ ਆਉਂਦੀ।
ਅੱਛਾ, ਜਿਹੜਾ ਮਤਲਬ ਕਿ ਖਿਜਰਾਬਾਦ ਦੇ ਕੋਲ ਆ, ਜਿਹੜਾ ਬਲਾਕ ਮਾਜਰੀ ਦੇ ਕੋਲ ਆ।
ਹਾਂਜੀ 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 ਹਾਂਜੀ, ਉਹਨਾਂ ਦੇ ਘਰਾਂ ਪਤਾ ਲੱਗ ਗਿਆ ਜੀ, ਉਹ ਆ ਰਹੇ ਜੀ ਹੁਣ ਉਰੇ।
ਅੱਛਾ, ਉਹ ਨੇੜੇ ਆ ਰਹੇ ਆ।
ਹਾਂਜੀ ਹਾਂਜੀ ਹਾਂ,
ਤੋਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਕਹਿੰਦੇ ਜੀ ਲਾਪਰਵਾਹੀ ਹੈ ਗੱਡੀਆਂ ਵਾਲੇ ਦੀ। ਤੇ ਬਾਈ ਹੁਣ ਕਹਿੰਦੇ ਇੱਕ ਘੰਟੇ ਤੋਂ ਉੱਪਰ ਹੋ ਗਿਆ ਇੱਕ ਸੌ ਅੱਠ ਦੇ ਫੋਨ ਕਰੇ ਨੂੰ, ਹੋਰ ਵੱਖ-ਵੱਖ ਨੰਬਰਾਂ ਤੇ ਫੋਨ ਕੀਤੇ ਨੇ ਵੀ ਐਂਬੂਲੈਂਸ ਪਹੁੰਚੇ। ਕਹਿੰਦੇ ਜੀ ਖਰੜ ਤੋਂ ਤੁਰੇ ਹੋਏ ਆ, ਹਜੇ ਤੱਕ ਐਂਬੂਲੈਂਸ ਨਹੀਂ ਪਹੁੰਚੀ। ਮਤਲਬ ਕਿ ਕਿਹੋ ਜਿਹੀ ਕਾਰਵਾਈ ਹੈ? ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਐਸਐਸਐਫ ਨਾਮ ਦੀ ਜਿਹੜੀ ਗੱਡੀਆਂ ਨੇ ਰੋਡਾਂ ਦੇ ਉੱਪਰ ਅਸੀਂ ਖੜਾਈਆਂ ਹੋਈਆਂ ਨੇ। ਜੇ ਗੱਲ ਕਰੀਏ ਇੱਥੇ ਬੜੌਦੀ ਟੋਲ ਪਲਾਜ਼ਾ, ਉੱਥੇ ਵੀ ਐਸਐਸਐਫ ਦੀ ਗੱਡੀ ਜਿਹੜੀ ਖੜੀ ਹੈ ਪ੍ਰਸ਼ਾਸਨ ਦੀ, ਪਰ ਹਜੇ ਤੱਕ ਉਹ ਵੀ ਕਿਉਂ ਨਹੀਂ ਪਹੁੰਚੀ? ਕਿਉਂਕਿ ਬਿਲਕੁਲ ਸੱਤ ਅੱਠ ਕਿਲੋਮੀਟਰ ਦੀ ਦੂਰੀ ਦੇ ਨਜ਼ਦੀਕ ਨੇ। ਤੇ ਗੱਲ ਕਰੀਏ ਖਰੜ ਤੋਂ ਜਿਹੜਾ ਕੁਰਾਲੀ ਵੱਲ ਨੂੰ ਜਿਹੜਾ ਰੋਡ ਆ ਰਿਹਾ, ਦੇਖ ਸਕਦੇ ਹੋ ਪੂਰਾ ਜਾਮ ਹੈ, ਮੇਨ ਹਾਈਵੇ ਹੈ। ਤੇ ਇੱਥੇ ਜਿਹੜਾ ਐਕਸੀਡੈਂਟ ਹੋਇਆ, ਬਾਈ ਹੋਣੀ ਸਾਰੇ ਇੱਥੇ ਮੌਜੂਦ ਸੀ ਤੇ ਹੁਣ ਪਤਾ ਲੱਗ ਚੁੱਕਿਆ ਕਿਹੜੇ ਪਿੰਡ ਦੇ ਨੇ। ਤੇ ਹੁਣ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਕਿ ਜਿਹੜੀ ਐਕਸਯੂਵੀ ਗੱਡੀ ਦੱਸੀ ਜਾ ਰਹੀ ਹੈ ਉਹ ਗੱਡੀ ਦਾ ਪਤਾ ਲੱਗ ਸਕੇ ਤੇ ਜਿਹੜੀ ਬਣਦੀ ਕਾਰਵਾਈ ਹੈ ਪੁਲਿਸ ਉਹਨਾਂ ਉੱਪਰ ਕਰੇ।
ਉਹ ਸੌੜਾ ਵੀ ਕੱਟ ਹੈ ਵੀਰੇ ਇੱਕ, ਸੌੜਾ ਇੱਕ ਕੱਟ ਹੈ ਉੱਥੇ ਪਿੱਛੇ।
ਉਹ ਵੀ ਆਹੀ ਕੁਛ ਹੈ ਜੀ।
ਹਾਂਜੀ ਹਾਂਜੀ।
ਆਪਾਂ ਐ ਪੁੱਛਣਾ ਵੀ ਜਿਹੜੇ ਬੱਚੇ ਹੁੰਦੇ ਆ ਛੋਟੇ ਵੀ ਸਕੂਲ ਦੇ ਕਿ ਕਾਲਜ ਦੇ, ਕਾਲਜ ਮੂਹਰੇ ਨੇ ਅੰਡਰਪਾਸ ਕਰਤਾ,
ਹੂੰ ਹੂੰ ਅੰਡਰਪਾਸ ਕਰਤਾ। ਹੂੰ
ਸਕੂਲ ਦੇ ਮੂਹਰੇ ਕੱਟ ਪਾਤਾ।
ਹੂੰ ਛੋਟੇ ਛੋਟੇ ਬੱਚੇ ਲੰਘਦੇ ਵਿਚਾਰੇ।
ਛੋਟੇ ਬੱਚੇ, ਤੁਸੀਂ ਆਪ ਸਿਆਣੇ, ਤੁਸੀਂ ਦੱਸੋ ਵੀ ਵੀ ਬੱਚੇ ਸਕੂਲ ਦੇ ਲੱਗਣੇ ਚਾਹੀਦੇ ਕਿ ਉੱਥੇ ਕਾਲਜ ਵਾਲੇ?
ਹਾਂਜੀ ਬਾਈ। ਹਾਂ ਹਾਂਜੀ
ਸਮਝੇ ਨਾ ਗੱਲ ਮੇਰੀ? ਹਾਂ, ਤੁਹਾਨੂੰ ਬਾਕੀ ਪਤਾ ਹੀ ਹੈ ਇਹ।
ਹਾਂ। ਬਾਕੀ ਭਾਈ ਪੰਜਾਬ ਸਰਕਾਰ ਕਹਿੰਦੀ ਹੈ ਅਸੀਂ ਐਸ ਐਸ ਦੀ ਗੱਡੀ ਚਲਾਈ ਹੈ ਵੀ ਪੰਦਰਾਂ ਮਿੰਟ ਬਾਅਦ ਗੱਡੀ ਪਹੁੰਚ ਜਾ ਕਰੂਗੀ, ਕੋਈ ਦੁਰਘਟਨਾ ਹੁੰਦੀ ਹੈ, ਕੋਈ ਗੱਲਬਾਤ ਹੁੰਦੀ ਹੈ।
ਵੀਰੇ ਵੀਰੇ ਦੇਖੋ, ਅਸੀਂ ਮੈਂਬਰ ਪੰਚਾਇਤ ਵੀ ਹੈ ਨਾ, ਮੇਰਾ ਭਰਾ ਪੰਚ ਆ, ਤੇ ਗੱਲ ਐਵੇਂ ਆ ਵੀ ਬੱਚਾ ਛੋਟਾ ਸਕੂਲ ਦਾ ਹੁੰਦਾ, ਸਭ ਨੂੰ ਦਿਖਦਾ ਉਹ, ਹਨਾ?
ਠੀਕ ਹੈ ਜੀ। ਹਾਂਜੀ। ਹੂੰ ਹੂੰ
ਜਿੱਥੇ ਚਾਹੀਦਾ ਤਾਂ ਅੰਡਰਪਾਸ ਉੱਥੇ ਹੈ ਨਹੀਂ
ਉੱਥੇ ਹੈ ਨਹੀਂ। ਹੂੰ
ਬਿਲਕੁਲ। ਸਾਡੇ ਪਿੰਡ ਦੇ ਬਾਈ ਕਈ ਬੰਦੇ ਉੱਥੇ ਛੋਟੇ ਛੋਟੇ ਮੁੰਡੇ ਉਹ ਹੋ ਗਏ, ਜ਼ਿੰਮੇਵਾਰ ਕੌਣ ਹੈ?
ਹੂੰ ਹੋ ਗਏ, ਕੋਈ ਨਹੀਂ ਹੈਗਾ,
ਕੋਈ ਨਹੀਂ, ਹਨਾ? ਹਾਂ, ਸਾਨੂੰ ਵੀ ਹੁਣ ਪਤਾ ਲੱਗਿਆ ਸੀ ਪੰਚਾਇਤ ਮੈਂਬਰ ਬਣ ਕੇ, ਸਾਨੂੰ ਤਾਂ ਸਮਝ ਲੱਗੀ ਹੈ ਵੀ ਹਨਾ ਕਿਵੇਂ ਕਰਨਾ ਹੈ।
ਕਿਵੇਂ ਕਰਨਾ।
ਹਾਂ, ਇਹ ਗੱਲ ਆ ਵੀਰੇ।
ਸੋ ਇਹ ਹਾਲਾਤ ਨੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਕਿਉਂਕਿ ਪ੍ਰਸ਼ਾਸਨ ਤੱਕ ਇਹ ਵੀਡੀਓ ਪਹੁੰਚਣੀ ਬੜੀ ਜ਼ਰੂਰੀ ਹੈ। ਕਿਉਂਕਿ ਪ੍ਰਸ਼ਾਸਨ ਦੀ ਜੇ ਗੱਲ ਕਰੀਏ ਤਾਂ ਜਿਹੜੀ ਉਹ ਗੱਡੀ ਕਹਿੰਦੇ ਵੀ ਇੱਥੋਂ ਸਾਈਡ ਮਾਰ ਕੇ ਜਿਹੜੀ ਲੰਘੀ ਆ, ਉਹ ਐਕਸਯੂਵੀ ਗੱਡੀ ਦੱਸੀ ਜਾ ਰਹੀ ਹੈ, ਤਾਂ ਕਿ ਉਹ ਬੰਦੇ ਦੇ ਉੱਪਰ ਜਿਹੜਾ ਇਨਸਾਨ ਚਲਾ ਰਿਹਾ ਸੀ ਉਹਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ ਹੋ ਸਕੇ।
ਜੇ ਆਪਾਂ ਧਰਨਾ ਲਾਉਂਦੇ ਆ ਵੀਰੇ, ਫਿਰ ਸਾਡੇ 'ਤੇ ਪਰਚੇ ਹੋਣਗੇ ਜੇ ਸੱਚੀ ਗੱਲ ਕਰਨਗੇ।
ਹਾਂ
ਮੇਰੇ ਪਿੰਡ ਦੇ ਬਹੁਤ ਮੁੰਡੇ ਉੱਥੇ ਨੁਕਸਾਨ ਹੋਇਆ ਉਹਨਾਂ ਦਾ, ਐਕਸੀਡੈਂਟ ਚਲੇ ਗਏ ਸੌੜਾਂ ਤੇ ਉਹ ਕੱਟ ਬੰਦ ਨਹੀਂ ਨਾ ਲਾਈਟਾਂ ਲਾਉਂਦੇ ਤੇ ਪਤਾ ਨਹੀਂ ਸਾਨੂੰ ਸਿਸਟਮ ਦਾ ਨਹੀਂ ਪਤਾ ਵੀ ਕਿਵੇਂ ਕਰਦੇ ਆ, ਹਨਾ
ਹਾਂ ਹੂੰ ਲਾਈਟਾਂ ਲੱਗੀਆਂ ਹੋਈਆਂ ਵੀ ਚੱਲਦੀ ਵੀ ਲਾਈਟਾਂ ਕਿ ਚੱਲਦੀਆਂ ਨਹੀਂ ਗੀਆਂ?
ਵੀਰੇ? ਸਾਨੂੰ ਕੁਛ ਵੀ ਨਹੀਂ ਚੱਲਦਾ ਉੱਥੇ। ਤੁਸੀਂ ਆਪ ਸਿਆਣੇ ਆ ਵੀ ਜਿਹੜੇ ਬੱਚੇ ਹੁੰਦੇ ਆ ਵੀ ਕਾਲਜ ਦੇ ਛੋਟੇ ਆ ਜਾਂ ਸਕੂਲ ਦੇ, ਹਨਾ, ਇਹਨਾਂ ਦਾ ਦਿਖਦਾ ਹੀ ਆ ਬਸ।
ਕੁਝ ਵੀ ਨਹੀਂ ਚੱਲਦਾ। ਹਾਂਜੀ, ਛੋਟੇ ਬੱਚੇ, ਹਾਂ ਬਸ ਸਕੂਲ ਦੇ ਬੱਚੇ।
That is the main thing.
ਠੀਕ ਹੈ ਬਾਈ, ਠੀਕ ਹੈ।
ਠੀਕ ਹੈ।
ਸੋ ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਕਹਿੰਦੀ ਖਰੜ ਕੁਰਾਲੀ ਦੇ ਉੱਪਰ ਇੱਕ ਭਿਆਨਕ ਐਕਸੀਡੈਂਟ ਹੋਇਆ, ਇੱਕ ਬਜ਼ੁਰਗ ਦੀ ਜਾਨ ਚਲੀ ਗਈ, ਜਿਸ ਦੇ ਵਿੱਚ ਸਲੇਮਪੁਰ ਕਲਾਂ ਦੇ ਦੱਸੇ ਜਾ ਰਹੇ ਨੇ। ਇੱਕ ਬਜ਼ੁਰਗ ਨੂੰ ਸਰਕਾਰੀ ਹਸਪਤਾਲ ਪਤਾ ਨਹੀਂ ਪਰਾਵਾਸਰੇ ਜਾਂ ਸਰਕਾਰੀ ਹਸਪਤਾਲ ਕੁਰਾਲੀ ਦੇ ਵਿੱਚ ਲੈ ਜਾਂਦਾ ਗਿਆ ਕੁਝ ਵੀਰਾਂ ਵੱਲੋਂ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਕਿ ਜਿਹੜੀ ਬਣਦੀ ਕਾਰਵਾਈ ਹੈ ਉਸ ਐਕਸੀਡੈਂਟ ਦੇ ਖਿਲਾਫ ਕੀਤੀ ਜਾਵੇ। ਧੰਨਵਾਦ ਜੀ।
ਪੰਜ ਮਿੰਟ ਦੇ ਵਿੱਚ ਪਹੁੰਚਣੇ ਵਾਲੀ ਪੁਲਿਸ ਆਪ ਹੁਣ ਆ ਰਹੀ ਆ, ਜੋ ਬੰਦੇ ਦੀ ਪੇਸ਼ੈਂਟ ਵਗੈਰਾ
ਭਾਈ ਸਤਿ ਸ਼੍ਰੀ ਅਕਾਲ ਜੀ। ਭਾਈ ਅੱਧ ਘੰਟੇ ਤੋਂ ਉੱਪਰ ਹੋ ਗਿਆ ਐਕਸੀਡੈਂਟ ਹੋਏ ਨੂੰ, ਕਿੱਥੇ ਮੌਜੂਦ ਸੀ ਤੁਸੀਂ?
ਪਿੱਛੇ ਰੋਡ ਬਣਦਾ, ਰੋਡ 'ਚ ਜਾਮ ਲੱਗਿਆ, ਰੋਡ ਨਹੀਂ ਬਣਾਉਂਦੇ ਇੱਥੇ ਪਿੱਛੇ, ਉੱਥੇ ਜਾਮ ਬਹੁਤ ਲੱਗਿਆ ਹੋਇਆ।
ਹਾਂਜੀ ਹਾਂਜੀ। ਪਰ ਭਾਈ ਫਿਰ ਵੀ ਇੱਕ ਦੋ ਪੇਸ਼ੈਂਟ ਤੁਹਾਨੂੰ ਪਤਾ ਮੌਕੇ ਤੇ ਐਕਸੀਡੈਂਟ ਹੋਇਆ, ਇੱਕ ਦੀ ਡੈਥ ਹੋ ਚੁੱਕੀ ਹੈ।
ਕਿਉਂਕਿ ਅਸੀਂ ਮੋਹਾਲੀ ਤੋਂ ਮੋਹਾਲੀ ਤੋਂ ਆਏ ਨਾ, ਉੱਥੋਂ ਫਿਰ ਜਾਮ ਲੱਗਿਆ ਰੋਡ।
ਇੱਥੇ ਲੋਕਲ ਕੋਈ ਨਹੀਂ ਹੈਗੀ ਐਸਐਸਬੀ ਟੀਮ ਕੋਈ?
ਇੱਥੇ ਥੱਲੇ ਨਹੀਂ ਹੈਗੀ ਕੋਈ ਵੀ।
ਕੋਈ ਇੱਥੇ ਬੜੌਦੀ ਟੋਲ ਪਲਾਜ਼ੇ ਦੀ ਗੱਡੀ ਖੜਦੀ ਹੈ ਆਪਣੀ।
ਉਹ ਖੜੀ ਆ, ਬੜੌਦੀ ਖੜੀ ਆ।
ਹਾਂਜੀ, ਉਹ ਵੀ ਤਾਂ ਆ ਸਕਦੇ ਸੀ ਕੋਈ ਕੋਈ ਸੰਪਰਕ ਕਰਦੇ।
ਹਾਂ, ਉਹ ਵੀ ਆ ਸਕ ਹਾਂਜੀ ਹਾਂਜੀ।
ਦੇਖ ਲਓ।
ਪਰ ਲਾਪਰਵਾਹੀ ਹੈ ਪ੍ਰਸ਼ਾਸਨ ਦੀ, ਲਾਪਰਵਾਹੀ ਮੰਨੀ ਕਿ ਐਂਬੂਲੈਂਸ ਵੀ ਦੇਖੋ ਹੁਣ ਪਹੁੰਚੀ ਹੈ ਮੌਕੇ ਤੇ, ਪੰਜ ਮਿੰਟ ਪਹਿਲੇ ਪਹੁੰਚੀ ਹੈ ਜੇ।
ਐਂਬੂਲੈਂਸ ਨੂੰ ਵੀ ਅਸੀਂ ਕਈਆਂ ਨੂੰ ਕਾਲ ਕਰਤੀ, ਐਂਬੂਲੈਂਸਾਂ
ਕੀ ਗੱਲ ਹੋਈ ਹੈ
ਹਾਂਜੀ,
ਨੂੰ ਵੀ ਆ।
ਵੀ ਅਹ, ਕਿਵੇਂ ਹੋਇਆ ਇਹ
ਹਾਂਜੀ।
ਕਿਵੇਂ ਦੇਖਦੇ ਕਿ ਕਹਿ ਰਹੇ ਨੇ ਵੀ ਐਕਸਯੂਵੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ, ਕਿਵੇਂ ਦੇਖਦੇ ਹੋ?
ਸਾਰਾ ਹਾਦਸਾ?
ਆਹੋ, ਗੱਡੀ ਦਾ ਅਸੀਂ ਟੂਲ ਤੇ ਵੀ ਕਾਲ ਕਰਤੀ ਆ, ਉੱਥੇ ਵੀ ਘੇਰ ਲਵੇ ਗੱਡੀ, ਫੜ ਲਈ ਉੱਥੇ ਟੂਲ ਤੇ ਵੀ ਨੋਟ ਕਰਾਤਾ ਸੀ ਉਹ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ।
ਆ ਕੀ ਕਿਹੜੀ ਗੱਡੀ ਸੀਗੀ ਭਾਜੀ?
ਐਕਸ ਯੂ ਵੀ ਦੱਸਦੇ ਸੀਗੇ ਇਹ।
ਐਕਸਯੂਵੀ ਦੇ ਨਾਲ ਇਹ ਆ, ਕਿੰਨੀ ਕੁ ਦੇਰ ਪਹਿਲਾਂ ਹਾਦਸਾ ਹੋਇਆ ਹੈ?
ਹਾਂਜੀ ਹਾਂਜੀ। ਇਹ ਤਾਂ ਮੇਰੇ ਖਿਆਲ ਹੋ ਗਿਆ ਹੁਣ ਕੋਈ ਅੱਧਾ ਕੁ ਘੰਟਾ ਹੋ ਗਿਆ।
ਆ, ਅੱਧਾ ਘੰਟਾ ਹੋ ਗਿਆ ਹੈ।
ਹਾਂਜੀ।
ਬਣਦੀ ਕਾਰਵਾਈ ਕਰੋਗੇ ਜੇ ਕੋਈ ਗੱਲਬਾਤ ਹੋਊਗੀ?
ਇਹ ਤਾਂ ਹੁਣ ਸਿਟੀ ਥਾਣੇ ਵਾਲੇ ਕਰੂੰਗੇ ਨਾ, ਅਸੀਂ ਤਾਂ।
ਹਾਂਜੀ, ਤੁਸੀਂ ਰਿਪੋਰਟ ਤੱਕ ਭੇਜੂਗੇ ਨਾ, ਦੱਸੂਗੇ ਇਹਨਾਂ ਨੂੰ ਵੀ ਕੀ ਹਾਲਾਤ ਸੀਗੇ।
ਹਾਂਜੀ, ਸਿਟੀ ਥਾਣੇ। ਹਾਂਜੀ ਹਾਂਜੀ ਹਾਂਜੀ, ਉਹ ਦੱਸ ਦਾਂਗੇ ਸਾਰੀ ਉਹਨਾਂ ਨੂੰ।
ਹੂੰ ਜੀ।
ਹਾਂਜੀ।
ਖਰੜ ਤੋਂ ਆਏ?
ਅਸੀਂ ਆਏ ਮੋਹਾਲੀ ਤੋਂ।
ਮੋਹਾਲੀ ਤੋਂ ਆਏ ਹੋ?
ਹਾਂਜੀ
ਮੋਹਾਲੀ ਤੋਂ ਆ ਪਹੁੰਚੇ ਹੋ ਇੱਥੇ?
ਮੋਹਾਲੀ ਤੋਂ ਆਏ ਹੋ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੇਖਦੇ ਵੀ ਪ੍ਰਸ਼ਾਸਨ ਮੋਹਾਲੀ ਤੋਂ ਪਹੁੰਚੇ, ਕਹਿੰਦੇ ਵੀ ਥਾਣੇ ਨਾਲ ਸੰਪਰਕ ਕੀਤਾ ਜਾਊਗਾ, ਜਿਹੜੀ ਵੀ ਬਣਦੀ ਕਾਰਵਾਈ ਹੋਊਗੀ ਵੀ ਹੁਣ ਲੋਕਲ ਜਿਹੜਾ ਥਾਣਾ ਹੈ ਸਿਟੀ ਦਾ ਉਹ ਕਰਨਗੇ। ਸੋ ਬਾਕੀ ਪਰਿਵਾਰ ਵਾਲੇ ਵੀ ਇੱਥੇ ਪਹੁੰਚ ਰਹੇ ਨੇ ਤੇ ਤਸਵੀਰਾਂ ਖਰੜ ਕੁਰਾਲੀ ਰੋਡ ਦੀਆਂ।
ਤਸਵੀਰਾਂ ਨੇ ਤੇ ਮੌਕੇ ਤੇ ਦੇਖ ਸਕਦੇ ਹੋ ਪ੍ਰਸ਼ਾਸਨ ਵੀ ਇੱਥੇ ਮੌ- ਪਹੁੰਚਿਆ ਹੋਇਆ ਤੇ ਜਿਹੜੀ ਗੱਲਬਾਤ ਹੈ ਉਹ ਚੱਲ ਰਹੀ ਹੈ। ਬਾਕੀ ਪਰਿਵਾਰ ਵਾਲੇ ਆ ਰਹੇ ਨੇ। ਦੇਖਿਓ ਬਾਈ ਇੱਕ ਮਿੰਟ, ਉਹ ਪਰ ਪ੍ਰਭਾਸ ਲੈ ਕੇ ਗਏ ਉਹਨਾਂ ਨੂੰ। ਹਰੀਸ਼ ਰਾਣਾ ਨਹੀਂ ਆਪਣੇ ਕਮੇਟੀ ਵਾਲੇ, ਉਹ ਆਪਣੀ ਗੱਡੀ 'ਚ ਲੈ ਕੇ ਗਏ ਪ੍ਰਭਾਸ ਰੇ। ਹਾਂ ਨਾ ਜੈਂਟ ਸੀ ਉਹ ਵੀ, ਉਹਨਾਂ ਦੀ ਹਾਲਤ ਗੰਭੀਰ ਹੈ, ਉਹਨਾਂ ਦੀ ਹਾਲਤ ਜਮੀ ਗੰਭੀਰ ਹੈ। ਬਾਈ ਆਪਣੀ ਪਰਿਵਾਰ ਵਾਲੇ, ਤੁਹਾਨੂੰ ਫੋਨ ਆਇਆ, ਕਿਵੇਂ ਪਤਾ ਲੱਗਿਆ ਬਾਈ?
ਹਾਂਜੀ ਹਾਂਜੀ, ਮੇਰਾ ਸਹੁਰਾ ਸਾਹਿਬ ਆ ਜੀ। ਮੈਨੂੰ ਆਪ ਇਹਨਾਂ ਦੇ ਫੋਨ ਤੇ ਹੀ ਫੋਨ ਆਇਆ ਜੀ ਮੈਨੂੰ।
ਕਿਉਂ ਨਹੀਂ ਫੋਨ ਤੇ ਫੋਨ ਆਇਆ?
ਹਾਂ, ਇਹਨਾਂ ਦੇ ਫੋਨ ਤੇ ਹੀ ਫੋਨ ਆਇਆ ਮੈਨੂੰ ਵੀ ਇੱਕ ਐਕਸੀਡੈਂਟ ਹੋ ਗਿਆ। ਮੇਰਾ ਪਿੰਡ ਬਡਾਲੀ ਹੈ ਜੀ, ਮੈਂ ਜਦੋਂ ਨੱਠਿਆ ਆਇਆ ਜੀ ਮੈਂ ਤਾਂ ਆਉਂਦੇ ਨੂੰ ਮੇਰੇ ਨੂੰ ਕਹਿੰਦੇ ਵੀ ਡੈੱਡ ਹੋਇਆ।
ਠੀਕ ਹੈ, ਠੀਕ ਹੈ। ਘਰੇ ਫੋਨ ਕਰਤਾ ਸਲੇਮਪੁਰ ਪਿੰਡ ਦੇ ਵਿੱਚ?
ਕਰਤਾ ਜੀ, ਕਰਤਾ ਕਰਤਾ ਦੱਸਤਾ ਜੀ।
ਠੀਕ ਹੈ, ਉਹ ਆ ਰਹੇ ਪਰਿਵਾਰ ਵਾਲੇ।
ਨਹੀਂ ਕੋਈ ਨਹੀਂ, ਮੈਂ ਹੀ ਲੈ ਜਾਣਾ ਦੇ।
ਬੋਰਡ ਕਿੱਥੇ ਹਸਪੀਟਲ ਲੈ ਗਏ ਸਰਕਾਰੀ?
ਹਾਂਜੀ, ਹਸਪੀਟਲ, ਸਰਕਾਰੀ ਹਸਪੀਟਲ ਲੈ ਕੇ ਜਾਂਦੇ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ,
ਜਿਹੜੀ ਗੱਡੀ ਬਾਰੇ ਦੱਸਿਆ ਜਾ ਰਿਹਾ, ਤੁਸੀਂ ਪ੍ਰਸ਼ਾਸਨ ਨੂੰ ਪੂਰੀ ਹੁਣ ਗੱਲਬਾਤ ਦੱਸੋਗੇ?
ਹੁਣ ਕਰੂੰਗੇ ਜੀ ਗੱਲਬਾਤ, ਕਰਦੇ ਹਾਂ ਜੀ ਗੱਲਬਾਤ ਜਾ ਕੇ ਵੀ ਕਿੱਦਾਂ ਗੱਲ।
ਠੀਕ ਹੈ ਬਾਈ, ਠੀਕ ਹੈ। ਕਹਿੰਦੇ ਜੀ ਹੁਣ ਬੋਡੀ ਨੂੰ ਸਰਕਾਰੀ ਹਸਪਤਾਲ ਜੋ ਕਿ ਕੁਰਾਲੀ ਵਿਖੇ ਲੈ ਕੇ ਜਾਇਆ ਜਾ ਰਿਹਾ। ਕਹਿੰਦੇ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੇ ਹੋਏ। ਐਂਬੂਲੈਂਸ ਦੀਆਂ ਤਸਵੀਰਾਂ ਨੇ, ਐਂਬੂਲੈਂਸ ਦੇ ਵਿੱਚ ਪਾ ਕੇ ਬੋਡੀ ਨੂੰ ਬਾਈ ਹੁਣ।